ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡਾ ਸਾਰਿਆਂ ਦਾ ਮੇਰੇ ਮਾਈ ਵਿਲੇਜ YouTube channel ਤੇ welcome ਆ। ਸਾਰੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਤੇ ਚਲੋ ਅੱਜ ਦਾ ਬਲੌਗ ਆਪਾਂ ਸਟਾਰਟ ਕਰਦੇ ਹਾਂ। ਅੱਜ ਅਸੀਂ ਚੱਲੇ ਹਾਂ ਚੰਡੀਗੜ੍ਹ ਸੈਕਟਰ ਅਠੱਤੀ, ਉੱਥੇ ਹੈਗੇ ਆ ਦੀਵਾਨ ਬਾਬਾ ਜੀ ਦੇ, ਬਾਬਾ ਸਰੂਪ ਸਿੰਘ, ਸੰਤ ਸਰੂਪ ਸਿੰਘ ਜੀ ਦੇ। ਅਤੇ ਅਸੀਂ ਉਹ ਇੱਥੇ ਮਤਲਬ ਆਏ ਸਾਲ ਉਹਨਾਂ ਦੇ ਦੀਵਾਨ ਹੁੰਦੇ ਆ। ਉਹ ਇੱਥੇ ਸਾਡੇ ਪਿੰਡਾਂ 'ਚ ਨਾ ਆਏ ਸਾਲ ਬੱਸਾਂ ਭੇਜਦੇ ਆ ਫਰੀ, ਸੰਗਤ ਨੂੰ ਲੈ ਕੇ ਜਾਣ ਨੂੰ ਅਤੇ ਛੱਡ ਕੇ ਜਾਣ ਨੂੰ ਬੱਸਾਂ ਭੇਜਦੇ ਆ। ਅਤੇ ਹੁਣ ਬੱਸ ਆਊਗੀ, ਅਸੀਂ ਉਹਦੇ ਵਿੱਚ ਜਾਵਾਂਗੇ ਚੰਡੀਗੜ੍ਹ। ਅਤੇ ਤੁਹਾਨੂੰ ਚੰਡੀਗੜ੍ਹ ਜਾ ਕੇ ਮਿਲਦੇ ਹਾਂ। ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਅਠੱਤੀ ਸੈਕਟਰ ਅਠੱਤੀ ਵੈਸਟ। ਤੁਹਾਨੂੰ ਵੀ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ। ਉੱਥੇ ਚੱਲਦੇ ਆ ਸੰਤ ਸਰੂਪ ਸਿੰਘ ਜੀ ਦੇ ਦਰਸ਼ਨ ਦੀਵਾਨ।
ਥਾਂ ਥਾਂ ਤੇ ਭਟਕਦਾ ਫਿਰਦਾ ਹੋਵੇ, ਮੇਰੇ ਪਾਤਸ਼ਾਹ ਕਹਿੰਦੇ ਥਾਂ ਥਾਂ ਤੇ ਡੰਡਾ ਸੋਟਾ ਪੈਂਦਾ, ਰੋੜਾ ਪੈਂਦਾ, ਬੁਰਕੀ ਨਹੀਂ ਮਿਲਦੀ, ਪਰ ਇੱਕ ਜਗ੍ਹਾ ਤੇ ਗਲ ਵਿੱਚ ਪਟਾ ਪੈ ਜਾਵੇ, ਕਿਸੇ ਮਾਲਕ ਦਾ ਹੋ ਕੇ ਬਹਿ ਜਾਵੇ, ਸੱਚ ਜਾਣਿਓ ਕੋਈ ਆਂਢ ਗੁਆਂਢ ਵੀ ਪਟੇ ਵਾਲੇ
ਕਿੰਨਾ
ਨਹੀਂ, ਮੈਂ ਕਿੱਥੇ ਦੀ।
ਇਹ ਇੱਕ ਦਾਤਾ ਹੋ ਕੇ ਬਹਿ ਜਾਵੇ। ਇਸੇ ਤਰ੍ਹਾਂ ਬਾਣੀ।
ਇਹ ਤਾਂ ਹਵਾ ਨਹੀਂ ਲੱਗਦੀ ਜਮਾ। ਉੱਥੇ ਹਵਾ ਲੱਗਦੀ ਹੈ।
ਹਾਂ, ਲੱਗਦੀ ਨਾ ਉੱਥੇ ਲੱਗੂਗਾ।
ਤਾਂ ਹੀ ਮੈਂ ਕਹਿੰਦੀ ਕਿ ਉੱਥੇ ਹੀ ਹਵਾ ਹਵਾ ਹੀ ਤਾਂ ਲੱਗਦੀ ਹੈ।
ਹਲੇ ਕਿਹੜੇ ਚੱਲਦੇ ਪੱਖੇ ਖੜੇ ਆ ਤਾਂ।
ਉਹ ਤੇ ਬੱਗੀ ਦੇ ਬੈਠੇ ਕਿੰਨੀ ਹਵਾ ਲੱਗਦੀ।
ਆਇਆ ਆਇਆ।
ਇਹ ਹੁਣ ਇਕੱਠੀਆਂ ਜਿਹੜੇ
ਆਇਆ ਆਇਆ।